ਹਾਫਿਜ਼, ਸੂਫੀ ਸੰਤ। ਇਹ ਫਕੀਰ ਕਹਿੰਦਾ ਹੈ, ਮੈ ਖੁਰੋ, ਤੂੰ ਕਦੀ ਸ਼ਰਾਬ ਨਹੀਂ ਪੀਤੀ, ਪੀ ਲੈ, ਪੀ ਲੈ। ਹੈਰਾਨਗੀ ਹੋਵੇਗੀ, ਇੱਕ ਫਕੀਰ ਇਸ ਤਰ੍ਹਾਂ ਆਖੇ। ਮੈ ਖੁਰੋ ਮੁਸਹਫ ਬਸੋਜ਼ੋ, ਤੂੰ ਕਿਸੇ ਧਰਮ ਗ੍ਰੰਥ ਨੂੰ ਅੱਗ ਨਹੀਂ ਲਾਈ, ਲਾ ਦੇ, ਫਾੜ ਦੇ। ਤੂੰ ਕਿਸੇ ਮਜ਼ਹਬੀ ਗ੍ਰੰਥ ਨੂੰ ਅੱਗ ਨਹੀਂ ਲਾਈ, ਬੇਅਦਬੀ ਨਹੀਂ ਕੀਤੀ, ਕਰ ਦੇ। ਮੈਂ ਫਿਰ ਅਰਜ਼ ਕਰਾਂ, ਹੈਰਾਨਗੀ ਹੋਵੇਗੀ, ਨਾਮਵਰ ਚੋਟੀ ਦਾ ਫਕੀਰ ਕਹਿੰਦਾ ਹੈ, ਮੈ ਖੁਰੋ ਮੁਸਹਫ ਬਸੋਜ਼ੋ, ਆਤਿਸ਼ ਅੰਦਰ ਕਾਬਾ ਜ਼ਨ। ਖਾਨੇ ਕਾਬੇ ਦੀ ਜੋ ਜ਼ਿਆਰਤ ਕਰਨ ਲਈ ਜਾਂਦੇ ਨੇ, ਹਜ ਕਰਨ ਲਈ ਜਾਂਦੇ ਨੇ, ਕਹਿੰਦੇ ਨੇ ਅੱਗ ਲਾ ਦੇ, ਅੱਗ ਲਾ ਦੇ, ਜੇ ਨਹੀਂ ਲਾਈ ਤੇ ਲਾ ਦੇ। ਹੱਦ ਹੋ ਗਈ, ਇੱਕ ਮੁਸਲਮਾਨ ਫਕੀਰ ਹੋ ਕੇ ਐਸਾ ਆਖੇ। ਮੈ ਖੁਰੋ, ਭਾਵੇਂ ਮਾਸ ਤੇ ਉਹ ਗਊ ਦਾ ਵੀ ਖਾ ਲੈਂਦੇ ਨੇ ਮੁਸਲਮਾਨ, ਲੇਕਿਨ ਸ਼ਰਾਬ ਪੀਣਾ ਉਹਨਾਂ 'ਚ ਵੀ ਹਰਾਮ ਹੈ, ਅਚੇਤ ਕਰਦੀ ਹੈ ਬੰਦੇ ਨੂੰ। ਮੁਹੰਮਦ ਸਾਹਿਬ ਵੀ ਇਸ ਨੂੰ ਹਰਾਮ ਕਹਿੰਦੇ ਨੇ। ਇਸ ਵਾਸਤੇ ਇਸ ਹਰਾਮ ਦੀ ਚੀਜ਼ ਨੂੰ ਵੀ ਇਹ ਫਕੀਰ ਕਹਿੰਦਾ ਹੈ, ਮੈ ਖੁਰੋ, ਪੀ ਲੈ ਸ਼ਰਾਬ, ਨਹੀਂ ਕਦੀ ਪੀਤੀ ਤੇ ਪੀ ਲੈ। ਮੈ ਖੁਰੋ ਮੁਸਹਫ ਬਸੋਜ਼ੋ, ਆਤਿਸ਼ ਅੰਦਰ ਕਾਬਾ ਜ਼ਨ। ਖਾਨੇ ਕਾਬੇ ਨੂੰ ਅੱਗ ਲਾ ਦੇ ਜੇ ਨਹੀਂ ਲਾਈ। ਕਿਸੇ ਧਰਮ ਗ੍ਰੰਥ ਨੂੰ ਤੂੰ ਜੇ ਨਹੀਂ ਜਲਾਇਆ ਤੇ ਜਲਾ ਦੇ। ਹਰ ਚੇ ਖਵਾਹੀ ਕੁਨ, ਜੋ ਤੇਰਾ ਦਿਲ ਕਰੇ ਉਹ ਗੁਨਾਹ ਕਰ, ਉਹ ਪਾਪ ਕਰ। ਹਰ ਚੇ ਖਵਾਹੀ ਕੁਨ, ਇੱਕ ਫਕੀਰ ਕਹਿੰਦਾ ਹੈ, ਜੋ ਤੇਰਾ ਦਿਲ ਕਰਦਾ ਹੈ ਉਹ ਗੁਨਾਹ ਕਰ। ਹਰ ਚੇ ਖਵਾਹੀ ਕੁਨ, ਵਲੇ ਦਿਲ ਆਜ਼ਾਰੀ ਮਕੁਨ। ਲੇਕਿਨ ਯਾਦ ਰੱਖੀਂ, ਕਿਸੇ ਦਾ ਦਿਲ ਨਾ ਤੋੜੀਂ। ਤੂੰ ਅਗਰ ਕਿਸੇ ਦਾ ਦਿਲ ਤੋੜ ਤਾਂ ਖਾਨਾ ਕਾਬਾ ਤੂੰ ਤੋੜ ਦਿੱਤਾ ਹੈ। ਧਰਮ ਗ੍ਰੰਥ ਨਾਲ ਵੀ ਕਿਸੇ ਦਾ ਦਿਲ ਟੁੱਟੇਗਾ ਅਗਰ ਤੂੰ ਜਲਾਏਗਾ। ਖਾਨੇ ਕਾਬੇ ਨੂੰ ਅੱਗ ਲਾਏਗਾ, ਕਈਆਂ ਦੇ ਦਿਲ ਟੁੱਟਣਗੇ, ਕਈ ਰੋਣਗੇ। ਸ਼ਰਾਬ ਪੀਏਗਾ, ਘਰ ਵਾਲਿਆਂ ਦਾ ਦਿਲ ਟੁੱਟੇਗਾ, ਨਸ਼ੇ 'ਚ ਪਤਾ ਨਹੀਂ ਤੂੰ ਕੀ ਬੋਲਦਾ ਰਹੇਗਾ ਤੇ ਘਰ ਦੇ 'ਚ ਕਈਆਂ ਦੇ ਦਿਲ ਟੁੱਟਣਗੇ। ਹਰ ਚੇ ਖਵਾਹੀ ਕੁਨ, ਜੋ ਤੇਰਾ ਦਿਲ ਕਰੇ ਕਰ, ਲੇਕਿਨ ਦਿਲ ਕਿਸੇ ਦਾ ਨਾ ਤੋੜੀਂ। ਲੰਬੀ ਚੌੜੀ ਨਜ਼ਮ ਦੇ ਵਿੱਚ ਕਹਿੰਦਾ ਹੈ, ਖਾਨਾ ਖੁਦਾ ਇਹ ਤੇ ਇੱਟਾਂ ਦਾ ਘਰ ਹੈ, ਮਨੁੱਖਾਂ ਨੇ ਬਣਾਇਆ ਹੈ, ਦਿਲ ਖੁਦਾ ਨੇ ਬਣਾਇਆ ਹੈ, ਸਵੈਮ ਖੁਦਾ ਨੇ ਬਣਾਇਆ ਹੈ, ਇਹ ਤੇ ਪਰਮਾਤਮਾ ਨੇ ਬਣਾਇਆ ਹੈ।
ਇਹ ਭੁੱਲ ਕੇ ਵੀ ਨਾ ਤੋੜੀਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਬੈਠੇ ਬਾਬਾ ਫਰੀਦ, ਜੋ ਤੋਇ ਪਿਰਿਆ ਦੀ ਸਿੱਕ, ਯਾਉ ਨਾ ਠਾਈ ਕਹੀਦਾ। ਤੇਰੇ ਅੰਦਰ ਇਹ ਸਿੱਕ ਹੈ, ਤੜਪ ਹੈ ਖੁਦਾ ਦੇ ਮਿਲਣ ਦੀ। ਕਹਿੰਦਾ, ਇੱਕ ਸ਼ਰਤ ਮੈਂ ਤੈਨੂੰ ਦੱਸ ਦਿਆਂ, ਉਹ ਪੂਰੀ ਕਰਨੀ ਪਏਗੀ। ਤੇਰੇ ਕਿਸੇ ਕਰਮ ਤੋਂ ਕਿਸੇ ਦਾ ਦਿਲ ਨਾ ਟੁੱਟੇ। ਅਗਰ ਤੋੜ ਦਿੱਤਾ ਹੈ ਤੂੰ ਕਿਸੇ ਦਾ ਦਿਲ, ਖਾਨਾ ਕਾਬਾ ਤੋੜ ਦਿੱਤਾ। ਤੂੰ ਤੇ ਖੁਦਾ ਦੇ ਘਰ ਨੂੰ ਤੋੜ ਦਿੱਤਾ। ਇਹ ਤੇ ਖੁਦਾ ਨੇ ਸਵਯੰ ਬਣਾਇਆ ਹੈ। ਤੋ ਖੈਰ, ਕਈ ਦਫਾ ਹੱਥ ਸੇਵਾ ਪਏ ਕਰਦੇ ਹੁੰਦੇ ਨੇ, ਜ਼ਬਾਨ ਕੌੜਾ ਬੋਲ ਰਹੀ, ਅਗਲੇ ਦਾ ਦਿਲ ਤੋੜ ਰਹੀ ਹੈ। ਇਸ ਵਾਸਤੇ ਕਈ ਸੇਵਾਦਾਰ, ਮੇਰੀ ਦ੍ਰਿਸ਼ਟੀ ਸੇਵਾਦਾਰ ਨਹੀਂ, ਵੰਡਦੇ ਤੇ ਲੰਗਰ ਪਏ ਹੁੰਦੇ ਨੇ, ਇੰਨਾ ਕੌੜਾ ਬੋਲਦੇ, ਇਤਨਾ ਕੌੜਾ, ਉਹਦੇ ਨਾਲੋਂ ਨਾ ਹੀ ਵੰਡਣ ਤੇ ਠੀਕ ਹੈ। ਨਾ ਵੰਡਣਾ, ਕਮ ਸੇ ਕਮ ਪਾਪ ਤੋਂ ਤੇ ਬਚਣਗੇ, ਉਹਨਾਂ ਦਾ ਵੰਡਣਾ ਪਾਪ ਹੈ। ਵੰਡ ਰਹੇ ਨੇ ਲੰਗਰ, ਤੋੜ ਰਹੇ ਨੇ ਦਿਲ। ਜੇ ਤੋਇ ਪਿਰਿਆ ਦੀ ਸਿੱਕ, ਕਿਸੇ ਦੀ ਤੋਹੀਨ ਕਰਕੇ ਜੇ ਦਾਨ ਦਿੱਤਾ ਹੈ ਜਾਂ ਕਿਸੇ ਨੂੰ ਨਿਮਾਣਾ ਨਿਤਾਣਾ ਜਾਣ ਕੇ ਦਾਨ ਦਿੱਤਾ ਹੈ, ਇਹ ਤੇ ਦਾਨ ਦਾਨ ਨਹੀਂ ਹੈ। ਜੋ ਅਜੇ ਚੱਲਿਆ ਹੀ ਨਹੀਂ, ਲਾਲਸਾ ਹੀ ਨਹੀਂ, ਜਗਿਆਸਾ ਹੀ ਨਹੀਂ ਹੈ, ਜਗਿਆਸੂ ਵੀ ਨਹੀਂ, ਇਹ ਸੰਸਾਰੀ ਹੈ। ਤੇ ਮੈਂ ਫਿਰ ਅਰਜ਼ ਕਰਾਂ, ਸੰਸਾਰ ਦੇ ਵਿੱਚ ਭਟਕਣਾ ਆਉਂਦਾ ਹੈ, ਚੱਲਣਾ ਨਹੀਂ ਆਉਂਦਾ। ਕੋਈ ਦੁਕਾਨ ਤੇ ਭਟਕਦਾ ਪਿਆ ਹੈ, ਕੋਈ ਆਪਣੇ ਘਰ ਦੇ ਵਿੱਚ ਪਿਆ ਭਟਕਦਾ ਹੈ, ਕੋਈ ਬਾਜ਼ਾਰਾਂ 'ਚ ਪਿਆ ਭਟਕਦਾ ਹੈ, ਕੋਈ ਮੰਦਰ, ਮਸਜਿਦ, ਗੁਰਦੁਆਰਿਆਂ 'ਚ ਭਟਕ ਰਿਹਾ ਹੈ, ਭਟਕ ਰਿਹਾ ਹੈ। ਅਗਰ ਧਿਆਨ ਨਹੀਂ ਚੱਲਿਆ, ਪ੍ਰਭੂ ਤੱਕ ਪਹੁੰਚਣ ਦੀ ਲਾਲਸਾ ਪੈਦਾ ਹੋ ਗਈ, ਇਹ ਤੇ ਜਗਿਆਸੂ ਹੈ, ਜਗਿਆਸਾ ਪੈਦਾ ਹੋ ਗਈ। ਚੱਲ ਪਿਆ, ਸਾਧੂ ਹੈ, ਪਹੁੰਚ ਗਿਆ, ਸੰਤ ਹੈ, ਇਹ ਤੇ ਸੰਤ ਹੈ। ਇਹ ਤੇ ਆਪਣੇ ਘਰ ਪਹੁੰਚ ਗਿਆ, ਇਹ ਤੇ ਆਪਣੇ ਟਿਕਾਣੇ ਤੇ ਪਹੁੰਚ ਗਿਆ। ਤੋ ਸੰਤ ਦੇ ਧਿਆਨ ਦੇ ਵਿੱਚ ਪਰਮਾਤਮਾ ਆਉਂਦਾ ਹੈ, ਸੰਤ ਦੀ ਸੋਚਣੀ ਦੇ ਵਿੱਚ ਪਰਮਾਤਮਾ ਆਉਂਦਾ ਹੈ, ਸੰਤ ਦੇ ਵਿਚਾਰਾਂ ਵਿੱਚ ਨਿਰੰਕਾਰ ਆਉਂਦਾ ਹੈ, ਉਹਦੀ ਸਿਮਰਤੀ ਦੇ ਵਿੱਚ ਪ੍ਰਭੂ ਆਉਂਦਾ ਹੈ। ਮਾਤ ਪਿਤਾ ਸੁਤ ਬੰਧਪ ਭਾਈ, ਨਾਨਕ ਹੋਆ ਪਾਰਬ੍ਰਹਮ ਸਹਾਈ। ਉਹ ਪਰਿਵਾਰ ਨੂੰ ਵੀ ਕੈਸੇ ਨਿਰੰਕਾਰ ਦਾ ਰੂਪ ਬਣਾ ਲੈਂਦਾ ਹੈ। ਮਾਤ ਪਿਤਾ ਸੁਤ ਬੰਧਪ ਭਾਈ, ਹੇ ਪ੍ਰਭੂ, ਮੈਂ ਛੋਟਾ ਸੀ, ਲਾਗਰ ਸੀ, ਕਮਜ਼ੋਰ ਸੀ, ਤੂੰ ਮਾਂ ਬਣ ਕੇ ਮੇਰਾ ਮਦਦਗਾਰ ਬਣਿਆ, ਤੂੰ ਪਿਤਾ ਬਣ ਕੇ ਮੇਰਾ ਸਹਾਰਾ ਬਣਿਆ, ਉਹ ਨਾ ਹੁੰਦੇ ਮੈਂ ਜੀ ਨਹੀਂ ਸਕਦਾ ਸੀ। ਤੂੰ ਮੇਰਾ ਸਹਾਰਾ ਬਣਿਆ ਮਾਂ ਬਣ ਕੇ, ਇਹ ਮਾਂ ਨਹੀਂ ਸੀ, ਤੂੰ ਹੀ ਸੀ। ਇਹ ਪਿਤਾ ਨਹੀਂ ਸੀ, ਤੂੰ ਹੀ ਸੀ। ਮਾਤ ਪਿਤਾ ਸੁਤ ਬੰਧਪ ਭਾਈ, ਮੈਂ ਬੁੱਢਾ ਹੋ ਗਿਆ, ਬਿਰਧ ਹੋ ਗਿਆ, ਮੁਖ ਅਪਿਆਇਓ ਬੈਠ ਕੋ ਦੇਨ, ਬਿਰਧ ਭਇਆ ਊਪਰ ਸਾਕ ਸੈਨ। ਤੂੰ ਪੁੱਤਰ ਬਣ ਕੇ ਮੇਰਾ ਸੰਬੰਧੀ ਬਣ ਗਿਆ, ਸਹਾਰਾ ਬਣ ਗਿਆ। ਮੈਂ ਛੋਟਾ ਸੀ, ਤੂੰ ਮਾਂ ਬਾਪ ਬਣ ਕੇ ਮੇਰਾ ਸਹਾਰਾ ਬਣਿਆ। ਮੈਂ ਬਿਰਧ ਕਮਜ਼ੋਰ ਹੋ ਗਿਆ, ਤੂੰ ਪੁੱਤਰ ਬਣ ਕੇ ਮੇਰਾ ਸਹਾਰਾ ਬਣ ਗਿਆ। ਹੁਣ ਪੁੱਤਰ ਦੇ ਚ ਵੀ ਪ੍ਰਭੂ ਦਿਖਾਈ ਦੇਵੇ, ਮਾਂ ਬਾਪ ਦੇ ਚ ਵੀ ਪ੍ਰਭੂ ਦਿਖਾਈ ਦੇਵੇ। ਤੂੰ ਭਰਾ ਬਣ ਕੇ ਮੇਰੀ ਬਾਂਹ ਬਣ ਗਿਆ, ਤੂੰ ਪਤੀ ਤੇ ਪਤਨੀ ਬਣ ਕੇ ਮੇਰੇ ਜੀਵਨ ਦਾ ਲਕਸ਼ ਬਣ ਗਿਆ ਸੰਸਾਰ ਵਿੱਚ। ਔਰ ਇਸੇ ਤਰੀਕੇ ਨਾਲ ਤੂੰ ਧਨ ਬਣ ਕੇ ਮੇਰੀ ਉਪਜੀਵਕਾ ਬਣ ਗਿਆ। ਧਨ ਵੀ ਪਰਮਾਤਮਾ, ਪਰਿਵਾਰ ਦੇ ਸਾਰੇ ਸੰਬੰਧ ਨਿਰੰਕਾਰ ਦੇ। ਐਸਾ ਮਨੁੱਖ ਪਰਿਵਾਰ ਦੇ ਵਿੱਚ ਬੈਠਾ ਹੈ, ਹਰੀ ਮੰਦਰ ਦੇ ਵਿੱਚ ਬੈਠਾ ਹੈ। ਤੇ ਹਰੀ ਮੰਦਰ ਦੇ ਵਿੱਚ ਬੈਠਾ ਹੈ, ਦੁਨਿਆਵੀ ਸੋਚਣਾ ਭਟਕਦਾ ਪਿਆ ਸੰਸਾਰ ਦੇ ਵਿੱਚ, ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਜਿਤਨੇ ਸੰਸਾਰੀ ਨੇ ਉਹਨਾਂ ਤੋਂ ਬਹੁਤ ਥੋੜੇ ਨੇ ਜਗਿਆਸੂ। ਜਿਤਨੇ ਜਗਿਆਸੂ ਨੇ ਫਿਰ ਉਹਨਾਂ ਤੋਂ ਵੀ ਬਹੁਤ ਥੋੜੇ ਨੇ ਕੌਣ? ਸਾਧੂ। ਤੇ ਸਾਧੂਆਂ ਤੋਂ ਵੀ ਬਹੁਤ ਥੋੜੇ ਨੇ, ਬਿਲਕੁਲ ਥੋੜੇ ਨੇ ਸੰਤ, ਕਿਧਰੇ ਕਰੋੜਾਂ ਦੇ ਵਿੱਚ ਇੱਕ ਅੱਧ, ਕਰੋੜਾਂ 'ਚ ਕੋਈ ਇੱਕ ਅੱਧ। ਕੋਟਨ ਮੇ ਨਾਨਕ ਕੋ ਨਾਰਾਇਣ ਜੈ ਚੀਤ। ਹੁਣ ਮੈਂ ਫਿਰ ਦੁਹਰਾਵਾਂ, ਧਰਮ ਮਨ ਦੀ ਸਾਧਨਾ, ਤਨ ਦੀ ਸਾਧਨਾ ਨਹੀਂ। ਮੈਂ ਤਨ ਨਾਲ ਜੋ ਕੁਝ ਕਰ ਰਿਹਾ, ਹੋ ਸਕਦਾ ਮੇਰਾ ਮਨ ਬਿਲਕੁਲ ਉਸ ਤੋਂ ਉਲਟ ਹੋਵੇ। ਇਸ ਵਾਸਤੇ ਮੈਂ ਧਾਰਮਿਕ ਕਰਮ ਕਰਦਾ ਹੋਇਆ ਵੀ ਸ਼ਾਇਦ ਧਾਰਮਿਕ ਨਾ ਹੋਵਾਂ। ਬਹੁਤ ਸਾਰੇ ਦੁਨੀਆ ਦੇ, ਸਾਰੀ ਦੁਨੀਆ ਦੇ ਧਾਰਮਿਕ ਕਰਮ ਕਰਦੇ ਹੋਇਆਂ ਧਾਰਮਿਕ ਨਹੀਂ ਨੇ। ਨਮਾਜ਼ ਤੇ ਹਲਾਕੂ ਵੀ ਪੜ੍ਹ ਲੈਂਦਾ ਸੀ, ਚੰਗੇਜ਼ ਖਾਂ ਵੀ ਪੜ੍ਹ ਲੈਂਦਾ ਸੀ, ਲੱਖਾਂ ਦਾ ਕਾਤਲ ਹੈ। ਤਸਬੀਹ ਤੇ ਔਰੰਗਜ਼ੇਬ ਵੀ ਫੇਰ ਲੈਂਦਾ ਸੀ। ਦੋ ਵਕਤ ਕੁਰਾਨ ਦੀ ਤਲਾਵਤ ਤੇ ਔਰੰਗਜ਼ੇਬ ਵੀ ਕਰਦਾ ਸੀ। ਤਿੰਨੇ ਭਰਾ ਉਸਨੇ ਆਪ ਕਤਲ ਕਰਵਾਏ ਆਪਣੀ ਅੱਖਾਂ ਦੇ ਸਾਹਮਣੇ। ਬੁੱਢੇ ਪਿਓ ਨੂੰ ਜੇਲ੍ਹ ਦੇ ਚ ਪਾਇਆ, ਵੱਡੀ ਭੈਣ ਜਹਾਂ ਆਰਾ, ਜਦ ਉਸ ਨੂੰ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਦਾਰੇ ਨੂੰ ਵੀ ਮਾਰ ਦਿੱਤਾ ਹੈ, ਕਿਉਂਕਿ ਸ਼ਾਹਜਹਾਂ ਚਾਹੁੰਦਾ ਸੀ ਹਿੰਦੁਸਤਾਨ ਦੀ ਗੱਦੀ ਦਾਰੇ ਨੂੰ ਦੇਣਾ ਚਾਹੁੰਦਾ ਸੀ, ਤੇ ਜਹਾਂ ਆਰਾ ਵੀ ਦਾਰੇ ਨੂੰ ਹੀ ਚਾਹੁੰਦੀ ਸੀ ਬਈ ਇਹ ਬਣੇ। ਜਦ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਕਤਲ ਕਰਾ ਦਿੱਤਾ ਹੈ, ਦਾਰੇ ਨੂੰ ਵੀ ਮਾਰ ਦਿੱਤਾ, ਕਹਿੰਦੇ ਨੇ ਬਹੁਤ ਕੁਰਖਤ ਲਫ਼ਜ਼ਾਂ 'ਚ ਉਹ ਪੇਸ਼ ਆਈ ਔਰੰਗਜ਼ੇਬ ਦੇ ਸਾਹਮਣੇ। ਔਰੰਗਜ਼ੇਬ ਨੇ ਉਸ ਦੇ ਕੇਸ ਪਕੜੇ, ਗੁੱਤੋਂ ਧਰੂ ਕੇ ਉਹਨੂੰ ਵੀ ਉਸ ਕੋਠੜੀ 'ਚ ਬੰਦ ਕੀਤਾ ਜਿੱਥੇ ਉਸ ਦਾ ਬੁੱਢਾ ਪਿਓ ਬੰਦ ਸੀ। 7 ਸਾਲ ਜਹਾਂ ਆਰਾ ਵੀ ਜੇਲ੍ਹ ਵਿੱਚ ਰਹੀ ਹੈ। ਇੰਨਾ ਕਠੋਰ, ਉਂਝ ਸਾਰਾ ਦਿਨ ਤਸਬੀਹ ਫੇਰਦਾ ਸੀ। ਕਹਿੰਦੇ ਨੇ ਭੂਸ਼ਣ ਨਾਮ ਦਾ ਇੱਕ ਕਵੀ ਸੀ, ਔਰੰਗਜ਼ੇਬ ਕਾਲ ਦੇ ਚ ਹੋਇਆ। ਉਹਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਚ ਲੈ ਗਏ। ਕਹਿਣ ਲੱਗੇ, ਇਹਨਾਂ ਦੀ ਸ਼ਾਨ ਦੇ ਚ ਤੂੰ ਕੋਈ ਸਵਈਆ ਕਹਿ, ਬੜੇ ਕੀਮਤੀ ਬੋਲ ਤੇਰੀ ਜ਼ਬਾਨ ਤੋਂ ਨਿਕਲਦੇ ਨੇ। ਤੇ ਵਾਕਈ ਬਾਜ਼ਾਰੀ ਸ਼ਾਇਰ ਇਸ ਤਰ੍ਹਾਂ ਕਰ ਲੈਂਦੇ ਨੇ। ਵੇਚਦੇ ਨੇ ਆਪਣਾ ਦਿਮਾਗ, ਹੋਰ ਕੀ ਹੈ। ਔਰ ਵਾਕਈ ਬੇਸ਼ਤਰ ਵੇਚਦੇ ਨੇ। ਜਿਵੇਂ ਮੈਂ ਸਿੱਖਿਆ ਸਿਹਰੇ ਪੜ੍ਹਨ ਵਾਲੇ ਦੇਖਦਾ ਹੁੰਦਾ, ਲਾੜੀ ਲਾੜਾ ਬੈਠੇ ਹੁੰਦੇ ਨੇ ਤੇ ਕਵੀ ਪੜ੍ਹੇਗਾ, ਲਾੜੇ ਦਾ ਮੁਖੜਾ ਸੂਰਜ ਦੀ ਤਰ੍ਹਾਂ ਬਕਦਾ ਪਿਆ, ਭਾਵੇਂ ਪੁੱਠੇ ਤਵੇ ਵਰਗਾ ਹੋਵੇ। ਹਾਂਜੀ, ਬਈ ਇਹਦੇ ਦਾਦਾ ਨਾਨਾ ਸਵਰਗਾਂ ਤੋਂ ਫੁੱਲਾਂ ਦੀ ਬਰਖਾ ਪਏ ਕਰਦੇ ਨੇ, ਤੂੰ ਕਿਹੜੀ ਦੂਰਬੀਨ ਨਾਲ ਦੇਖ ਰਿਹਾ? ਸਵਰਗਾਂ ਦੇ ਵਿੱਚ ਫੁੱਲਾਂ ਦੀ ਬਰਖਾ ਪਏ ਕਰਦੇ ਨੇ, ਪਤਾ ਨਹੀਂ ਕਿਹੜੇ ਨਰਕਾਂ 'ਚ ਧੱਕੇ ਪਏ ਖਾਂਦੇ ਨੇ। ਲੇਕਿਨ ਗਲਤ ਬਿਆਨੀ। ਇਹ ਬਾਜ਼ਾਰੀ ਸ਼ਾਇਰ ਹੁੰਦੇ ਨੇ। ਭੂਸ਼ਣ ਨੂੰ ਵੀ ਬਾਜ਼ਾਰੀ ਸ਼ਾਇਰ ਸਮਝ ਲਿਆ, ਲੈ ਗਏ ਪਕੜ ਕੇ। ਕਹਿਣ ਲੱਗੇ, ਤੈਨੂੰ ਬੜੇ ਇਨਾਮ ਦੇਵਾਂਗੇ, ਤੂੰ ਕੋਈ ਢੰਗ ਦਾ ਕਸੀਦਾ ਸੁਣਾ ਇੱਥੇ, ਔਰੰਗਜ਼ੇਬ ਦੀ ਸ਼ਾਨ ਦੇ ਵਿੱਚ ਕੁਝ ਕਹਿ। ਉਹਨੇ ਬੜਾ ਇੱਕ ਕੀਮਤੀ ਸਵਈਆ ਔਰੰਗਜ਼ੇਬ ਦੇ ਸਾਹਮਣੇ ਕਿਹਾ, हाथ तस्बीह लिए प्रात उठे बंदगी को, आप ही कपट रूप कपट सो जप के। आगरे में जाए दारा चौक में चिनाए लियो, छतर हूँ छनायो मानो मरे बूढ़े बप के। ਤੇਰਾ ਤਖਤ ਪਿਓ ਦੀ ਲਾਸ਼ ਤੇ ਹੈ।
हाथ तस्बीह लिए प्रात उठे बंदगी को, आप ही कपट रूप कपट सो जप के। आगरे में जाए दारा चौक में चिनाए लियो, छतर हूँ छनायो मानो मरो बूढ़ो बप के। कीनो है सगोत घात, ਆਪਣੇ ਸਗਿਆਂ ਦਾ ਹੀ ਘਾਤ, ਕੁਲ ਦਾ ਘਾਤ। ਕੀਨੋ ਹੈ ਸਗੋਤ ਘਾਤ, ਸੋ ਮੈਂ ਨਾਹੀ ਕਹੂੰ ਫੇਰੀ। ਫੀਲ ਪਰ ਤੁਰਾਇਓ ਚਾਰ ਚੁਗਲ ਕੇ ਗੱਪ ਕੇ। ਭੂਸ਼ਣ ਭਨਤ ਛਰ ਛੰਦੀ ਮਤੀ ਮੰਦ ਮਹਾ, ਸੌ ਸੌ ਚੂਹੇ ਖਾਏ ਕੇ ਬਿਲਾਰੀ ਬੈਠੀ ਤਪ ਕੇ। ਸੈਂਕੜੇ ਚੂਹੇ ਖਾ ਕੇ ਅੱਜ ਮਾਲਾ ਤਸਬੀਹ ਪਿਆ ਫੇਰਦਾ। ਤੂੰ ਸਾਰਾ ਦਿਨ ਹਾਥੀ ਦੇ ਉੱਤੇ ਦਾਰੇ ਨੂੰ ਫਿਰਾਇਆ ਤੇ ਫਿਰ ਕਤਲ ਕੀਤਾ। ਤੂੰ ਬੁੱਢੇ ਪਿਓ ਨੂੰ ਜੇਲ੍ਹ ਦੇ ਵਿੱਚ ਪਾਇਆ ਔਰ ਤੂੰ ਆਪਣੇ ਸਾਰੇ ਭਰਾ ਕਤਲ ਕੀਤੇ। ਔਰੰਗਜ਼ੇਬ ਨੇ ਕਿਹਾ, ਬਾਕੀ ਇਹ ਕੁਛ ਆਖੇ, ਇਸ ਤੋਂ ਪਹਿਲੇ ਇਹਦਾ ਸਿਰ ਕਲਮ ਕਰੋ। ਇਸ ਨੂੰ ਵੀ ਮਾਰ ਦਿੱਤਾ ਗਿਆ ਸੀ, ਇਸ ਨੂੰ ਵੀ ਕਤਲ ਕਰ ਦਿੱਤਾ ਗਿਆ ਸੀ। ਹੁਣ ਉਂਝ ਉਹ ਸਾਰਾ ਦਿਨ ਤਸਬੀਹ ਫੇਰਦਾ ਹੈ, ਇਹਦਾ ਤਸਬੀਹ ਫੇਰਨਾ ਅਧਰਮ ਹੈ। ਹੋ ਸਕਦਾ ਹੈ ਕਿਸੇ ਦੇ ਕਿਸੇ ਕਰਮ ਨੂੰ ਜਦ ਅਸੀਂ ਅਧਰਮ ਕਹਿੰਦੇ ਹਾਂ, ਸ਼ਾਇਦ ਨਾ ਹੋਵੇ, ਨਾ ਹੋ। ਇਹ ਵੀ ਮੈਂ ਅਰਜ਼ ਕਰਾਂ, ਉਹਦਾ ਤੇ ਤਸਬੀਹ ਫੇਰਨਾ ਵੀ ਅਧਰਮ ਹੈ, ਉਹਦਾ ਤੇ ਕੁਰਾਨ ਦਾ ਪਾਠ ਕਰਨਾ ਵੀ ਪਾਪ ਹੈ।